ਅੱਜ ਹਲਕਾ ਵਿਧਾਨ ਸਭਾ ਫਿਲੌਰ ਤੋਂ ਲਗਭਗ ਤਿੰਨ ਸੌ ਪੰਜਾਹ ਮੋਟਰਸਾਈਕਲ ਦਾ ਕਾਫਲਾ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ ਹੇਠ ਸ਼ਹਿਰ ਫਿਲੌਰ ਤੋਂ ਆਪਣੇ ਲੁਧਿਆਣਾ ਵਿਖੇ ਪੱਛਮੀ ਚੋਣ ਸੰਜੀਵ ਅਰੋੜਾ ਜੀ ਦੇ ਪੱਖ ਵਿੱਚ ਰਵਾਨਾ ਕੀਤਾ ਗਿਆ, ਜਿੱਥੇ ਕਿ ਬਲੋਕ ਪ੍ਰਧਾਨ ਅਤੇ ਹੋਰ ਸਤਿਕਾਰ ਸਾਥੀ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਦਰਜ ਲੀਡਰ ਸਾਹਿਬਾਨ ਸਾਰੇ ਉੱਥੇ ਮੌਜੂਦ ਸਨ ਅਤੇ ਉਹਨਾਂ ਨੇ ਯਕੀਨ ਦਿਵਾਉਂਦੇ ਹੋਏ ਦੱਸਿਆ ਕਿ ਸੰਜੀਵ ਅਰੋੜਾ ਦੀ ਜਿੱਤ ਭਾਰੀ ਲੀਡ ਵਿੱਚ ਪੱਕੀ ਹੈ, ਕਿਉਂਕਿ ਉਹਨਾਂ ਨੇ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਉਸ ਹਲਕੇ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ ਹੈ, ਜਿਸ ਵਿੱਚ ਹਲਵਾਰੇ ਦਾ ਏਅਰਪੋਰਟ ਬਣਵਾਇਆ ਗਿਆ, ਲੁਧਿਆਣੇ ਵਿੱਚ ਸੜਕਾਂ, ਸਿਵਲ ਹਸਪਤਾਲ ਵੀ ਵਧੀਆ ਢੰਗ ਨਾਲ ਬਣਵਾਇਆ ਗਿਆ ਅਤੇ ਫਿਲੌਰ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਸਾਰੇ ਹੀ ਸਾਥੀਆਂ ਦਾ ਰੈਲੀ ਵਿੱਚ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਤੋਂ ਲਗਭਗ ਸਾਢੇ ਤਿੰਨ ਸੌ ਮੋਟਰਸਾਈਕਲਾਂ ਦਾ ਕਾਫਲਾ, ਜਿਹੜਾ ਕਿ ਆਪਣੇ ਪੱਛਮੀ ਦੇ ਵਿੱਚ ਜਿਹੜੀ ਚੋਣ ਆ ਸਾਡੇ ਸੰਜੀਵ ਅਰੋੜਾ ਜੀ ਦੀ, ਉਸ ਚੋਣ ਦੇ ਵਿੱਚ ਜਿਹੜਾ ਹੈਗਾ ਅੱਜ ਮੋਟਰਸਾਈਕਲ ਰੈਲੀ ਦਾ ਤੁਸੀਂ ਦੇਖ ਰਹੇ ਵੱਡਾ ਕਾਫਲਾ ਜਿਹੜਾ ਸਾਢੇ ਤਿੰਨ ਸੌ ਮੋਟਰਸਾਈਕਲ ਹਲਕਾ ਵਿਧਾਨ ਸਭਾ ਫਿਲੌਰ ਤੋਂ। ਮੈਂ ਸੇਵਾਦਾਰ ਹੋਣ ਦੇ ਨਾਤੇ ਜਿਹੜਾ ਹੈਗਾ ਸੰਜੀਵ ਅਰੋੜਾ ਦੇ ਪੱਖ ਦੇ ਵਿੱਚ ਜਿਹੜਾ ਹੈਗਾ ਉੱਥੇ ਸਾਡੇ ਸਾਰੇ ਸਾਥੀ ਕੰਪੇਨ ਕਰਨ ਜਾ ਰਹੇ ਨੇ। ਸਾਡੇ ਨਾਲ ਇੱਥੇ ਬਲਾਕ ਪ੍ਰਧਾਨ ਨੇ, ਸਾਡੇ ਨਾਲ ਹੋਰ ਸਤਿਕਾਰਤ ਸਾਥੀ ਜਿੰਨੇ ਵੀ ਸਾਡੇ ਇੱਥੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਆ, ਉਹ ਸਾਰੇ ਜਿਹੜੇ ਹੈਗੇ ਆ ਇੱਥੇ ਪੁੱਜੇ ਹੈਗੇ ਆ। ਹੁਣ ਜਾ ਕੇ ਜਿਹੜਾ ਹੈਗਾ ਅਸੀਂ ਉੱਥੇ ਇਸ ਮੋਟਰਸਾਈਕਲ ਰੈਲੀ ਦੇ ਨਾਲ ਜਿਹੜਾ ਹੈਗਾ ਉੱਥੇ ਪੱਛਮੀ ਜਿਹੜਾ ਹਲਕਾ ਆ ਉਸ ਨੂੰ ਜਿਹੜਾ ਹੈਗਾ ਹੋਰ ਬਲ ਦੇਵਾਂਗੇ। ਵੈਸੇ ਤਾਂ ਸੰਜੀਵ ਅਰੋੜਾ ਦੀ ਜਿਹੜੀ ਹੈਗਾ ਜਿੱਤ ਯਕੀਨੀ ਆ, ਬਹੁਤ ਹੀ ਭਾਰੀ ਲੀਡ ਦੇ ਨਾਲ ਸੰਜੀਵ ਅਰੋੜਾ ਜੀ ਜਿੱਤ ਰਹੇ ਨੇ, ਕਿਉਂਕਿ ਉਹਨਾਂ ਨੇ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਉਸ ਹਲਕੇ ਦੀ ਕਾਇਆ ਕਲਪ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਹਲਵਾਰੇ ਦਾ ਜਿਹੜਾ ਸੀਗਾ ਏਅਰਪੋਰਟ ਜਿਹੜਾ ਹੈਗਾ ਉਹਨਾਂ ਨੇ ਬਣਵਾਇਆ ਹੈਗਾ। ਜਿੰਨੀਆਂ ਵੀ ਲੁਧਿਆਣੇ ਦੇ ਵਿੱਚ ਸੜਕਾਂ, ਚਾਹੇ ਉਹ ਈਐਸਆਈ ਹਸਪੀਟਲ ਆ ਜਾਂ ਸਿਵਲ ਹਸਪੀਟਲ ਆ, ਮੈਂ ਕਹਿੰਦਾ ਪ੍ਰਾਈਵੇਟ ਹਸਪਤਾਲਾਂ ਨਾਲੋਂ ਵੀ ਜਿਹੜੇ ਹੈਗੇ ਆ ਬਹੁਤ ਵਧੀਆ ਬਣੇ ਆ। ਸੋ ਆਓ ਆਪਾਂ ਸਾਰੇ, ਮੈਂ ਸਾਰਿਆਂ ਨੂੰ ਸੱਦਾ ਦਿੰਦਾ, ਹਲਕਾ ਵਿਧਾਨ ਸਭਾ ਫਿਲੌਰ ਦੇ ਨਿਵਾਸੀਆਂ ਨੂੰ ਵੀ, ਜਿਹੜੇ ਅੱਜ ਮੋਟਰਸਾਈਕਲ ਰੈਲੀ ਦੇ ਨਾਲ ਜਾ ਰਹੇ ਆ, ਨੌਜਵਾਨ ਜਿੰਨੇ ਵੀ ਮੇਰੇ ਸਤਿਕਾਰ ਸਾਥੀ, ਉਹਨਾਂ ਸਾਰਿਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਕਿ ਆਪਣਾ ਇੱਕ ਇੱਕ ਮਿੰਟ ਜਿਹੜਾ ਹੈਗਾ ਉਹ ਸੰਜੀਵ ਅਰੋੜਾ ਦੇ ਲਈ ਜਿਹੜਾ ਉਸ ਜਨਸੰਪਰਕ ਰੈਲੀ ਜਿਹੜੀ ਹੈ, ਜਿਹੜੀ ਆਪਾਂ ਉੱਥੇ ਜਾ ਕੇ ਕੰਪੇਨ ਕਰਨੀ ਆ, ਉਹਦੇ ਲਈ ਜਿਹੜਾ ਹੈਗਾ ਭਾਗੀਦਾਰ ਬਣਨਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।